ਲਓ ਜੀ, ਲੰਗਰ ਦੀ ਸੇਵਾ ਚੱਲ ਰਹੀ ਹੈ ਜੀ, ਲੱਕੜ ਦੀ ਸੇਵਾ ਸ਼ੁਰੂ ਕਰੀ ਹੈ ਪਿੰਡ ਰਜਿੰਦਰਗੜ੍ਹ ਤੋਂ। ਤੇ ਕਲੱਬ ਨੌਜਵਾਨ ਸਾਡੇ ਛੋਟੇ ਛੋਟੇ ਨੌਜਵਾਨ ਅੱਜ ਸ਼ੁਰੂਆਤ ਕਰੀ ਹੈ ਲੱਕੜ ਦੇ ਕੰਮ ਤੋਂ। ਲੱਕੜ ਦੀ ਉਗਰਾਹੀ ਕਰੀ ਪਹਿਲਾਂ ਆਪਾਂ ਨੇ। ਹੋਰ ਦੱਸ ਵੀ ਪ੍ਰਧਾਨ ਸਾਹਿਬ ਨੂੰ ਮਿਲੋ ਪਹਿਲਾਂ ਤਾਂ ਸਰਪੰਚ ਸਾਹਿਬ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ, ਇੰਨੀ ਕਿ ਸਵੇਰੇ ਸਵੇਰੇ ਹੀ ਰੋਟੀ ਦੀ ਭੁੱਖ ਲੱਗ ਗਈ ਸੀ ਪਹਿਲਾਂ।
ਯਾਰ ਬੰਦਾ ਹੀ ਸੇਵਾਦਾਰ ਗੋਗੀ ਆ ਭੁੱਖੜ, ਤੁਸੀਂ ਰੋਟੀ ਨਹੀਂ ਖਵਾਉਂਦੇ ਇਹਨੂੰ। ਕਹਿੰਦਾ
ਮੈਨੂੰ ਕਹਿੰਦਾ
ਇਹ ਪਹਿਲਾਂ ਹੀ ਮੈਨੂੰ ਲੱਗਦਾ ਇਹਨੂੰ।
ਕਹਿੰਦਾ ਤਿੰਨ ਦਿਨ ਹੋ ਗਏ ਘਰਦਿਆਂ ਨੇ ਰੋਟੀ ਨਹੀਂ।
ਰਾਤ ਤੁਹਾਡੇ ਕੋਲ ਮੋੜ ਤੇ ਖੜਾ ਰਿਹਾ, ਕਹਿੰਦਾ ਨੂੰ ਆਈ ਨਹੀਂ ਤਾਂ ਪਤਾ ਵੀ ਸਵੇਰੇ ਲੱਕੜਾਂ ਨਹੀਂ ਜਾਣਾ।
ਹਾਂ, ਮੈਂ ਕਿਹਾ ਇਹਨੂੰ, ਕਹਿੰਦਾ ਮੈਨੂੰ ਦੱਸਿਆ ਨਹੀਂ।
ਹਾਂ,
ਮੈਂ ਕਿਹਾ ਤੈਨੂੰ ਆਪ ਨਹੀਂ ਪਤਾ ਵੀ ਲੰਗਰ ਦੀ ਸੇਵਾ ਕਰਨੀ ਆ। ਆ ਦੇ ਆ ਦੇ
ਚਲੋ ਹੁਣ ਗਲਤੀ ਮਾਰ। ਤੇ ਅੱਜ ਲੱਕੜ ਲੈ ਲੱਕੜ ਲੈ ਕੇ ਪਹੁੰਚੇ ਜੀ ਚੁੰਨੀ। ਚੁੰਨੀ ਇਹਦਾ ਕੋਈ ਨਾਮ ਨਿਸ਼ਾਨ ਤਾਂ ਨਹੀਂ ਹੈ ਵੈਸੇ, ਬੜਾ ਪੁਰਾਣਾ ਉਹਨੇ ਪਿਛਲੀ ਵਾਰ ਵੀ ਇੱਥੇ ਆਏ ਤੇ ਹਨਾ, ਕਈ ਸਾਲਾਂ ਤੋਂ ਆਉਂਦੇ ਆ।
ਕਈ ਸਾਲਾਂ ਤੋਂ ਆਉਂਦੇ ਆ, ਪੰਜ ਛੇ ਸਾਲ ਹੋ ਗਏ।
ਸੋ ਬਾਕੀ ਲੰਗਰ ਦੀ ਤਿਆਰੀ ਚੱਲ ਰਹੀ ਹੈ ਜੀ। ਲੱਕੜ ਤੋਂ ਬਾਅਦ ਫਿਰ ਕਣਕ ਦੀ ਉਗਰਾਹੀ ਦੀ ਸੇਵਾ ਕਰਾਂਗੇ, ਉਗਰਾਹੀ ਦੀ ਸੇਵਾ ਵੀ ਕਰਾਂਗੇ। ਸੋ ਬਾਕੀ ਪਿੰਡ ਦਾ ਬਹੁਤ ਸਹਿਯੋਗ ਹੈ, ਇਸ ਵਾਰ ਲੱਕੜ ਚੰਗੀ ਪਿੰਡ ਦੇ ਵਿੱਚੋਂ ਇਕੱਠੀ ਹੋ ਗਈ ਹੈ ਤੇ ਮੈਨੂੰ ਲੱਗਦਾ ਵੀ ਇਸ ਸਾਲ ਤਾਂ ਆਪਣਾ ਕੋਟਾ ਵਾਧੂ ਹੈ, ਹਨਾ ਜੀ।
ਵਾਧੂ ਆ, ਸਾਲ ਤੋਂ ਵੱਧ ਆ।
ਜਾਣੀ ਗਾਹਾਂ ਨੂੰ ਵੀ ਕੰਮ ਆ ਜਾਣੀ ਹੈ ਇਹ ਜਿਹੜੀ ਲੱਕੜ ਹੈ, ਲੱਕੜ ਹੋਰ ਵੀ ਹੈਗੀ ਹੈ।
ਲੱਕੜ ਹੋਰ ਹੈਗੀ ਆ ਪਿੰਡ, ਟਰੈਲੀ 'ਚ ਸ਼ਾਰਟ ਪੈ ਗਈ, ਲੱਦਣ ਜੋਗੀ ਜਗ੍ਹਾ ਨਹੀਂ ਸੀ ਰਹੀ।
ਹਾਂ ਬਿਲਕੁਲ।
ਉਹ ਬਾਈ ਕਹਿੰਦਾ ਅਸੀਂ ਵੱਢ ਦਾਂਗੇ।
ਤੇ ਬਾਈ ਜੀ ਉਹਨਾਂ ਦਾ ਕੰਮ ਕਾਰ ਦਿਖਾਉਂਦੇ ਆ ਆਪਾਂ।
ਕਹਿੰਦਾ ਆਪਣੇ ਹੈਗੀ
ਪਹਿਲਾਂ ਅਸੀਂ ਸਾਧੂਗੜ੍ਹ ਵੀ ਕਟਵਾਉਂਦੇ ਰਹੇ, ਬਾਕੀ ਉਰੇ ਸਾਨੂੰ ਸੋ ਲੋਟ ਹੈ ਕੰਮ, ਉਰੇ ਕਈ ਸਾਲ ਹੋ ਗਏ ਸਾਨੂੰ ਆਉਂਦੇ ਨੂੰ ਇੱਥੇ। ਇੱਕ ਤਾਂ ਖੁੱਲ੍ਹਮ ਡੁੱਲਾ ਜਿਹਾ ਕੰਮ ਹੈ, ਬਾਕੀ ਆਈ ਨਹੀਂ ਹੈ ਵੀ ਆ ਕੇ ਉਰੇ ਖੜੇ ਰਹੇ ਦੁਪਹਿਰ ਤੱਕ, ਕਿਉਂ ਸੇਵਾਦਾਰ ਖਾਸੇ ਉਹਨੇ ਇੱਕ ਦਿਨ ਪਹਿਲਾਂ ਦੱਸ ਦਿੱਤਾ ਵੀ ਅਸੀਂ ਲਿਆਉਣੀ ਆ ਟਰਾਲੀ। ਚੱਲ ਰਿਹਾ ਦੇਖੋ ਕੰਮ, ਬਹੁਤ ਮਿਹਨਤ ਵਾਲਾ ਕੰਮ ਆ ਬਈ ਆ ਵੀ। ਲੋ ਕਿੰਨਾ ਰਿਸਕੀ ਕੰਮ ਹੈ। ਇੱਧਰ ਦੂਜੇ ਕੱਟੇ ਜਾਂਦੇ ਆ, ਜਿਵੇਂ ਆ ਫੱਟੇ ਫੁੱਟੇ ਹੋ ਗਏ।
ਪਤਾ ਨਹੀਂ ਸਾਲੇ ਕੀ ਕੀ ਖਵਾਈ ਜਾਂਦੇ ਨਾਲੇ
ਗੁਰੂ ਕਾ ਲੰਗਰ ਟੁੱਟ ਚੱਲ ਰਿਹਾ ਜੀ ਨਾ, ਜ਼ਰੂਰੀ ਆ, ਭੁੱਖੇ ਢਿੱਡ ਜ਼ੋਰ ਵੀ ਨਹੀਂ ਵੱਜਦਾ ਸੁੱਖੇ ਬਾਈ, ਗੱਲ ਤਾਂ ਇਹ ਆ।
ਹਾਂਜੀ, ਗੁਰੂ ਦਾ ਲੰਗਰ ਚੱਲ ਰਿਹਾ, ਭੁੱਖ ਲੱਗ ਗਈ।
ਚਲੋ ਆਇਆ ਬਾਰੀ ਬਾਰੀ ਨਾਲ, ਨਾਲ ਤਾਂ ਆਪਣਾ ਚੱਲੀ ਜਾਂਦਾ ਇੱਧਰੋਂ, ਨਾਲੇ ਉੱਧਰ ਵੀ ਨਹੀਂ ਕੰਮ ਰੁਕ ਰਿਹਾ।
ਚਾਰ ਦੀ ਰੱਖ
ਨਹੀਂ, ਇੱਕ ਤਾਂ ਹੁਣ ਸੇਵਾਦਾਰ ਬਹੁਤ ਔਖੇ ਹੋ ਗਏ ਪਿੰਡ ਚੋਂ ਇਕੱਠੇ ਕਰਨੇ, ਐਤਵਾਰ ਦਾ ਲਾਹਾ ਬਹੁਤ ਹੁੰਦਾ ਹੁਣ ਸਾਨੂੰ ਵੀ, ਐਤਵਾਰ ਕਰਕੇ ਡਿਊਟੀ ਵਾਲੇ ਆ ਨਾ ਹੁਣ ਜ਼ਿਆਦਾਤਰ ਮੋਹਾਲੀ ਚੰਡੀਗੜ੍ਹ ਵੀ, ਚਲੋ ਐਤਵਾਰ ਕਰਕੇ ਇਹਦੇ ਪਰ ਰੱਖੋ, ਇਹਦੇ ਪਰ
ਇਹਦੇ ਇਹਦੇ ਪਰ ਰੱਖ ਬਾਬੇ, ਇਹਦੇ ਪਰ, ਇਹਦੇ ਪਰ। ਇਹ ਨਹੀਂ ਨਹੀਂ,
ਉੱਪਰ ਜ਼ਿਆਦਾ ਟੇਸਟ ਆਉਂਦਾ ਏ।
ਨਹੀਂ ਨਹੀਂ, ਇੱਕ ਇੱਕ ਪਰੌਂਠੇ ਪਰ ਉੱਪਰੇ ਰੱਖ ਕੇ ਦੇ ਦਿਓ।
ਉੱਪਰ ਨਹੀਂ, ਪਰੌਠਾ ਬਹੁਤ ਬੜਾ ਬਾਬੇ।
ਗਰਮ ਆ, ਗਰਮ ਆ ਬਹੁਤ।
ਸੁੱਖੇ ਬਾਈ, ਜਿਹੜੇ ਗੁਟਕੇ ਬਣਾਉਂਦੇ ਆ ਨਾ, ਗੁਟਕੇ ਕਿਹੜੀ ਲੱਕੜ ਦੇ ਜ਼ਿਆਦਾ ਵਧੀਆ ਹੁੰਦੇ ਆ? ਕਿੱਕਰ ਦੇ। ਫੇ ਕਿੱਕਰ ਮਹਿੰਗੀ ਹੋਊਗੀ ਹੈ ਨਾ,
ਇੱਧਰ ਮੈਂ ਖਾਲੀ
ਬਾਰਾਂ ਸੌ ਰੁਪਏ ਕੁਆਂਟਲ ਕਹਿੰਦੇ ਆ, ਕਹਿੰਦੇ ਵੀ ਜੇ ਤੁਸੀਂ ਲੱਕੜ ਲਿਆਣੀ ਹੁੰਦੀ ਆ। ਮੈਨੂੰ ਲੱਗਦਾ ਉਹ ਫੱਟੇ ਮਹਿੰਗੇ ਹੋਣਗੇ।
ਉਹ ਆਏ ਨਾ ਮਾਰ ਆਏ ਉਹ ਲੱਗਦਾ ਟਰਾਲੀ ਆਪਣੀ ਭਰ ਜਾਏ ਭਰ ਭਰ ਹਨਾ।
ਲਓ ਜੀ, ਗੋਗੀ ਦੀਆਂ ਡਿਊਟੀਆਂ ਲਾਏ ਅਸੀਂ ਲੱਕੜਾਂ ਤੇ, ਹੈਨਾ? ਚਾਚੂ ਨੂੰ ਲੈ ਕੇ ਨਹੀਂ ਜਾਣਾ। ਮੈਂ ਤਾਂ ਆਪ ਉਦਣ ਇਕੱਲਾ ਵਿਆਹ ਦੇਖਿਆ ਤਾਂ, ਤੇ ਅੱਜ ਚੱਲਿਆ ਮੈਂ ਤੇ ਅਮਨਪ੍ਰੀਤ, ਮੈਂ ਤੇ ਮੇਰਾ ਪੁੱਤ ਚੱਲੇ ਅੱਜ ਵਿਆਹ ਦੇਖਣ ਵਾਸਤੇ, ਹੈਨਾ ਵੀ? ਸੋ ਤਿਆਰੀ ਆਲਮੋਸਟ ਡਨ ਹੈ, ਹੈਨਾ? ਚੱਲੀਏ ਫਿਰ। ਉਹ ਥੋੜਾ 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 ਇਹ ਮੇਰੇ ਨਾਲ ਸੀ I D ਚੱਲੀ ਹੈ ਬਈ ਅੱਜ। ਸੋ ਇਹਨੇ ਪੂਰਾ ਧਿਆਨ ਰੱਖਣਾ ਮੇਰੇ ਤੇ। ਤੇ ਮੈਂ ਤੇ ਅਮਨ ਨੇ ਅੱਜ ਵਿਆਹ ਸੈਲੀਬ੍ਰੇਟ ਕਰਨਾ। ਸੋ ਚੱਲਦੇ ਹਾਂ ਪੈਲੇਸ ਨੂੰ। ਅੱਜ ਅਸੀਂ ਦੋਨੇ ਚੱਲੇ ਆਂ। ਦਾਦਾ ਦਾਦੀ ਕਿੱਥੇ ਗਏ? ਉਹ ਵੀ ਗਏ ਆ ਨਾ ਕਿਤੇ ਅੱਜ, ਉਹ ਲੱਗ ਲੱਗ ਗਏ ਹਨਾ ਉਹ ਸਵੇਰੇ। ਤੇ ਟਾਈਮ ਹੋ ਗਿਆ ਸਾਢੇ ਕੁ ਗਿਆਰਾਂ। ਤੈਨੂੰ ਨਹੀਂ ਲੈ ਕੇ ਜਾਣਾ ਅੱਜ। ਮਹਿਤਾਬ ਰੌਲਾ ਪਾਉਂਦਾ ਵੀ ਤਿਆਰ ਹੋ ਕੇ ਵੀਡੀਓ ਬਣਾਉਂਦੇ ਆ, ਮੈਨੂੰ ਨਹੀਂ ਬਣਾ ਲਈ। ਹਾਂਜੀ, ਉਹਨੂੰ ਉਹੀ ਉਹੀ ਕਰਦੇ ਕਿ ਅੱਜ ਤੈਨੂੰ ਨਹੀਂ ਲੈ ਕੇ ਚੱਲੇ। ਚੱਲ ਚੱਲੀਏ ਫਿਰ, ਬੈਠੇ ਗੱਡੀ 'ਚ।
ਨੇਰੀਆਂ ਲਿਆ ਦੇ ਧੁੰਮਾਂ ਗਿੱਧੇ ਵਿੱਚ ਪਾ ਦੇ, ਨੇਰੀਆਂ ਲਿਆ ਦੇ ਧੁੰਮਾਂ ਗਿੱਧੇ ਵਿੱਚ ਪਾ ਦੇ। ਬਹੁਤਾ ਨਾ ਸ਼ਰਮਾਈਏ ਨੀ ਦਿਲੋਂ, ਚੱਲ ਹੁਣ ਚੱਲ ਹੁਣ ਚੱਲ ਹੁਣ ਚੱਲ ਹੁਣ ਭੰਗੜਾ ਪਾਈਏ ਨੀ ਬਿੱਲੋ, ਚੱਲ ਹੁਣ ਭੰਗੜਾ ਪਾਈਏ ਨੀ। ਚੱਲ ਅਸੀਂ ਵੀ ਚੱਲੀਏ ਵੇ ਸੋਹਣਿਆ, ਸਾਨੂੰ ਕਾਹਦੀ ਲੋੜ, ਨਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਲੋਰੀ, ਨਾਰਾ ਵੱਜਦਾ ਵੇ ਰਾਂਝਣਾ ਨੂਰ। ਵੱਜਦਾ ਜੇ ਢੋਲ ਹੋਵੇ ਭਾਈ, ਬੋਤਲ ਵੀ ਖੋਲ ਹੋਵੇ।
ਜੀ ਠੀਕ ਰਿਹਾ ਪ੍ਰੋਗਰਾਮ? ਫੁੱਲ ਨੱਚਿਆ ਹਨਾ ਅੱਜ, ਮਜ਼ਾ ਆ ਗਿਆ।
ਹਾਂਜੀ।
ਕਿਹੜਾ ਸਿੰਗਰ ਤਾਂ ਇਹ? ਅਮਰ ਸੈਂਬੀ, ਅਮਰ ਸੈਂਬੀ। ਹੁਣ ਗਾਣੇ ਸੁਣਿਆ ਕਰਨੇ ਨੇ ਇਹਨਾਂ ਦੇ। ਹਾਂ, ਸੋ ਅੱਜ ਪ੍ਰੋਗਰਾਮ ਪੂਰਾ ਵਧੀਆ ਰਿਹਾ ਜੀ। ਮੈਂ ਤੇ ਅਮਨ ਨੇ ਅਸੀਂ ਅੱਜ ਛੋਟਾ ਜਿਹਾ ਬਲੌਗ ਵੀ ਤੁਹਾਡੇ ਨਾਲ ਸਾਂਝਾ ਕਰਿਆ, ਕਿਉਂਕਿ ਅਸੀਂ ਵਿਆਹਾਂ ਵਾਲੇ ਤਾਂ ਬਲੌਗ ਪਾਉਂਦੇ ਐ ਨਹੀਂ, ਆਪਣਾ ਤਾਂ ਕਿੱਤਾ ਹੋਰ ਹੈ ਕਿ ਨਹੀਂ ਵੀ ਕਮੇਨਾਂ ਵਾਲਾ, ਮਸ਼ੀਨਾਂ ਵਾਲਾ। ਹੁਣ ਕੀ ਲੈਣਾ ਆਪਾਂ ਨੇ ਹੋਰ?
ਸਕੂਲ ਲੱਗੀ।
ਹੁਣ ਅੱਜ ਪ੍ਰੋਮਿਸ ਕਰਿਆ ਤਾਂ ਵੀ ਜੇ ਮੈਨੂੰ ਸਕੂਲ ਦੀ ਕਿੱਟ ਦਵਾਏਗਾ ਪਾਪਾ ਤਾਂ ਮੈਂ ਵਿਆਹ ਨੂੰ ਜਾਊਂਗੀ। ਹੁਣ ਜਾਣਾ, ਇਹਨੂੰ ਸਕੂਲ ਦੀ ਕਿੱਟ ਦਵਾਉਣੀ ਹੈ। ਸੋ ਉਸ ਤੋਂ ਬਾਅਦ ਘਰੇ ਪਹੁੰਚਦੇ ਆ। ਚਲਿਏ ਜੀ ਫਿਰ ਆਪਾਂ।
ਚਲੋ।
ਓਕੇ, ਬਾਏ ਬਾਏ ਕਰ ਦੋ। ਲਓ ਜੀ ਮਿੱਤਰੋ, ਆ ਗਏ ਘਰੇ ਵਾਪਸ। ਮਹਿਤਾਬ ਜੀ ਹੈਲੋ ਕਰੋ, ਹਾਏ। ਅੱਜ ਮਹਿਤਾਬ ਨੂੰ ਅਸੀਂ ਘਰੇ ਛੱਡ ਕੇ ਗਏ ਆ ਤੇ ਅਸੀਂ ਇਕੱਲੇ ਇਕੱਲੇ ਵਿਆਹ ਦੇਖਿਆ। ਹਾਂ ਪੁੱਤ, ਹਾਂ ਹਾਂ ਹਾਂ, ਚਲਾ ਦੋ, ਚਲਾ ਦੋ, ਪੀ ਚਲਾ ਦੋ, ਪੀ ਚਲਾ ਦੋ, ਚਲਾ ਦੋ। ਉਹ ਆ ਨਹੀਂ, ਆ ਨਹੀਂ, ਫੋਨ ਨਹੀਂ ਫੜਨਾ ਇੱਥੇ, ਸਹੀ ਹੋ ਕੇ ਬੈਠ। ਚੱਲ ਟਰੈਕਟਰ ਚਲਾ ਕੇ ਦਿਖਾ। ਚੱਲ ਆ ਆ ਦੇ, ਆ ਦੇ, ਆ ਦੇ, ਆ ਦੇ, ਟਰੈਕਟਰ ਚਲਾ ਕੇ ਦਿਖਾਓ।
ਕਰਦੇ।
ਨੋ ਨੋ। ਹੋਰ ਜੀ, ਲੱਗ ਗਈਆਂ ਮਸ਼ੀਨਾਂ ਅੰਦਰ?
ਹਾਂ, ਲਾਤੀ ਆ।
ਅੱਜ ਤਾਂ ਕਵੇਲੇ ਜੋ ਹੋਇਆ ਕਿਉਂਕਿ ਗੋਗੀ ਵੀ ਗਿਆ ਪਤਾ। ਪੁੱਤ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆ ਜਾਦੂ ਕੋਲ ਜਾ, ਚਾਚੀ ਚੱਕੀ ਇਹਨੂੰ, ਚੱਕ ਲੈ ਮੜ ਜਾ, ਗੋਦੀ ਚੱਕ ਲੈ ਇਹਨੂੰ।
ਅਸੀਂ ਨਾ ਲਾਤੀ ਨੇ ਟਾਈਮ ਨਾਲੇ। ਓਏ
ਸਾਲਾ ਬਹੁਤ ਤੇਜ਼ ਹੋ ਗਿਆ।
ਉਹ ਲੱਗ ਗਿਆ।
ਟਰੈਕਟਰ ਵੀ ਲੱਗ ਗਿਆ ਨਾ ਸਾਰੇ ਧੋ ਧੂ ਹੋ ਕੇ ਟਰੈਕਟਰ, ਪਾਣੀ ਤੇ ਨਹੀਂ ਮਾਰਿਆ?
ਨਾ ਨਾ, ਟਰੈਕਟਰਾਂ ਤੋਂ ਨਹੀਂ ਮਾਰਿਆ।
ਠੀਕ ਹੈ। ਸੋ ਬਾਕੀ ਬਈ ਸਟੈਂਡਰਡਾਂ ਦੀ ਆਪਾਂ ਵੀਡੀਓ ਪਾਵਾਂਗੇ, ਸੇਲ ਕਰਨ ਦਾ ਹੈਗਾ ਪ੍ਰੋਗਰਾਮ ਇਸ ਵਾਰ ਵੀ, ਕਿਹੜੀ ਸੇਲ ਕਰਨੀ ਕਿਹੜੀ ਰੱਖਣੀ ਹੈ ਉਹ ਆਪਾਂ ਪਾਵਾਂਗੇ ਜਨਵਰੀ ਦੇ ਵਿੱਚ, ਜਨਵਰੀ ਜਾਂ ਫਰਵਰੀ 'ਚ। ਇੱਕ ਵਾਰ ਇੱਧਰੋਂ ਆਪਾਂ ਕਰਤਾਰ ਦਾ ਨਿਬੇੜ ਲਈਏ, ਨਵੀਂ ਦਾ ਹਨਾ ਲਿਆਉਣ ਦਾ ਪ੍ਰੋਸੈਸ ਸਾਰਾ ਨੇੜੇ ਲਾ ਦਈਏ। ਕਿਆ ਹੋ ਗਿਆ ਪੁੱਤ? ਕਾਤੇ ਆ ਆਈ ਆਈ ਆਈ। ਸੋ ਆਹ ਅੱਜ ਸਮਾਨ ਸਾਰਾ ਟਰੈਕਟਰ ਉਟਰ ਫਿੱਟ ਕਰਕੇ ਲਾਏ ਆ। ਤੇ ਹੁਣ ਐਮ ਜੀ ਵਾਲੀ ਕਿੱਥੇ ਆ ਟਰਾਲੀ? ਉਹ ਮੂਹਰੇ ਹੀ ਖੜੀ ਹੈ, ਚੱਲ ਨਿਕਲ ਜੂਗੀ ਉਹ ਵੀ। ਤੇ ਅੱਗੇ ਲੱਗ ਗਈ ਸਭ ਤੇ ਇਹ ਲੱਗੀ ਐ ਸੋਲਾਂ ਮਾਡਲ, ਉਹ ਪਿੱਛੇ ਅਠਾਰਾਂ ਮਾਡਲ, ਉਹ ਉਹਦੇ ਪਿੱਛੇ ਦਸ਼ਮੇਸ਼ ਗਈ ਸਭ ਤੋਂ ਪਿੱਛੇ। ਸੋ ਬਾਕੀ ਵੀਡੀਓ ਪਾਵਾਂ ਪਾਵਾਂਗੇ ਆਪਾਂ ਜਦੋਂ ਮਸ਼ੀਨ ਸੇਲ ਕਰਨੀ ਹੋਊਗੀ। ਫਿਲਹਾਲ ਹਜੇ ਲਾਈਨ ਅਪ ਕਰਤੀਆਂ ਤਿੰਨੇ ਹਨਾ, ਮਤਲਬ ਐਨ ਓਕੇ ਧੋ ਧੂ ਕੇ ਐਨ ਸੈੱਟ ਕਰਕੇ ਸੈੱਟ 'ਚ ਕਰਤੀਆਂ। ਜਨਵਰੀ ਜਾਂ ਫਰਵਰੀ ਦੇ ਵਿੱਚ ਸੇਲ ਆਪਾਂ ਜ਼ਰੂਰ ਕਰਨੀ ਆ, ਇਹ ਨਹੀਂ ਪਤਾ ਕਿਹੜੀ ਕਰਨੀ ਆ, ਸੋ ਆਪਾਂ ਉਹ ਵੀਡੀਓ ਪਾਵਾਂਗੇ, ਠੀਕ ਹੈ ਜੀ। ਤੇ ਅੱਜ ਬਸ ਇੰਨਾ ਕੁ ਸੀ ਬਲੌਗ, ਥੋੜ੍ਹਾ ਜਿਹਾ ਇੱਕ ਵਿਆਹ ਦਾ ਸੀ ਅੱਜ। ਤੇ ਬਾਕੀ ਹੁਣ ਵਿਆਹ ਦਾ ਸੀਜ਼ਨ ਹੁਣ ਤਾਂ ਨਿਬੜ ਲਿਆ, ਹੁਣ ਗਾਹਾਂ ਜਨਵਰੀ ਚ ਆਉਣਗੇ ਮਾ ਪੋ ਕਰਕੇ। ਹੁਣ ਅੱਜ ਵਿਆਹ ਬਹੁਤ ਹੈ, ਅੱਜ ਦੋ ਤਿੰਨ ਵਿਆਹ ਤੇ ਪ੍ਰੋਗਰਾਮ, ਪਰ ਇੱਕ 'ਚ ਜਾ ਹੋਇਆ।
ਹਾਂ,
ਚਲੋ ਜੀ, ਚਲੋ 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 ਬਾਹਰ ਨੂੰ ਚੱਲੀਏ। ਹਾਲੇ ਨਹੀਂ ਕੈਮਰਾ, ਨਹੀਂ ਨਹੀਂ ਕੈਮਰਾ, ਹਾਂ ਨਹੀਂ ਨਹੀਂ ਕੈਮਰਾ, ਨਹੀਂ ਨਹੀਂ ਕੈਮਰਾ।
ਉਹ ਤੇਰੀ ਉਹ ਤੂੰ ਬੰਦ ਕਰ ਦੇ ਕੇ। ਉਹ ਨਾ ਬਈ,
ਹਾਂ ਚਲੋ ਜੀ, ਚਲੋ ਪੁੱਤ ਚਲੋ। ਕਾ ਤੇ ਨਾਣੇ ਚਲੋ ਫਿਰ ਘੁੰਮੀ ਕਰਕੇ ਆਈਏ ਬਾਹਰ ਆਪਾਂ। ਹੁਣ ਸਾਲਾ ਫਿੰਡ ਜੀ ਇਹ ਨਹੀਂ ਟਿਕਣ ਦਿੰਦਾ ਹੈ ਬਿੰਡਾ ਜਿਹਾ। ਹੁਣ ਮੋਟਰ ਅੱਜ ਗੱਡੀ ਚੱਕੀ ਮੈਂ ਪੂਰਾ ਰਾੜ ਚੱਕਦਾ ਜੀ, ਮੈਨੂੰ ਲੈ ਕੇ ਜਾ ਅੱਜ ਪੂਰਾ ਫੁੱਲ।
ਤੈਨੂੰ ਵੀ ਲੈ ਕੇ ਜਾਣਾ।
ਤੈਨੂੰ ਕਿਤੇ ਨਹੀਂ ਲੈ ਕੇ ਜਾਣਾ, ਮੈਂ ਨਹੀਂ ਬੁਲਾਉਣਾ ਤੈਨੂੰ। ਨਹੀਂ ਮੈਂ ਨਹੀਂ ਬੁਲਾਉਣਾ ਹੈਗਾ ਹੁਣ। ਚਲ ਆ ਜਾ, ਆ ਜਾ, ਆ ਜਾ, ਆ ਜਾ ਫਿਰ, ਆ ਜਾ, ਆ ਜਾ। ਚੱਲ ਚੱਲ ਚੱਲ, ਬਸ ਗੋਦੀ ਚੜਨਾ ਨਹੀਂ, ਹੋਰ ਕੁਛ ਨਹੀਂ। ਲਾ ਦੇ ਅੱਜ ਜਿੰਦਾ ਫਿਰ ਕਰ ਛੱਡ ਨੂੰ ਸ਼ਟ ਡਾਊਨ। ਚਲੋ ਜੀ, ਚਲੋ ਚਲੋ ਚਲੋ।